ਹਸਪੀਟਲ ਦੇ ਵਿੱਚ ਆ ਰਿਹਾ ਸੀ ਸਟਾਫ ਲੇਟ ਤੇ ਪਬਲਿਕ ਜਿਹੜੀ ਹੈ ਹੋ ਗਈ ਪ੍ਰੇਸ਼ਾਨ ਤੇ ਕਰ ਦਿੱਤੇ ਸ਼ੁਰੂ ਸਵਾਲ। ਤੇ ਦੇਖੋ ਤੁਸੀਂ ਲਾਈਵ ਤਸਵੀਰਾਂ, ਕੀ ਬੋਲਿਆ ਉੱਥੋਂ ਦਾ ਸਟਾਫ, ਕਿਵੇਂ ਦਾ ਜਿਹੜਾ ਵਰਤਾਓ ਕੀਤਾ ਉਹਨਾਂ ਨੇ, ਵਿਵਹਾਰ ਜਿਹੜਾ ਕਿਵੇਂ ਦਾ ਕੀਤਾ ਹੈ, ਤੇ ਸ਼ੇਅਰ ਜ਼ਰੂਰ ਕਰ ਦਿਓ।
Do you understand?
Ji.
Stop this. 9:30 ही तो हो रहा है ना? क्या हो गया उसमें?
9 ਵਜੇ ਦਾ ਟਾਈਮ ਹੈ।
सारे सरकारी ऑफिसेज में सब आ जाते हैं 9 बजे। आपने बाकी ऑफिसेज चेक कर लिए? म्युनिसिपल कमीशन चेक कर लिया? बाकी बाकी सब जगह चेक कर लिया आपने? It's just 9:30. What is your problem?
Time ਕਿੰਨਾ ਜੀ ਆਉਣ ਦਾ?
It's just 9:30.
Time ਕਿੰਨੇ ਵਜੇ ਦਾ ਆਉਂਦਾ ਜੀ?
बाकी सरकारी दफ्तर खुल गए? आपने बाकी चेक कर लिए?
ਸਾਰੇ ਚੈੱਕ ਕਰ ਲਏ ਜੀ।
डॉक्टरों पे बात करने से पहले आपने बाकी चेक कर लिए? ये समझ आई आपको बात? समझ आता है हिंदी?
ਨਹੀਂ, ਮੈਨੂੰ ਸਮਝ ਨਹੀਂ ਆਉਂਦੀ ਹਿੰਦੀ ਜੀ, punjabi ਸਮਝ ਆਉਂਦੀ ਹੈ।
15 ਮਿੰਟ ਜੇ ਤੁਸੀਂ ਆਪ ਆਦਾ 1 ਰੁਪਈਆ ਘੱਟ ਹੋਵੇ ਜੀ, ਬੱਸ ਚੋਂ ਉਤਾਰ ਦਿੰਦੇ ਆ। ਹਾਂਜੀ।
सारे सरकारी मुलाजिम 9 बजे
ਨਾ, ਇਹ ਅੱਜ ਉਹਦੀ ਜੋ ਤੁਹਾਡੇ ਡਿਊਟੀ ਉਹ ਕਰ ਰਿਹਾ, ਆਪਦਾ ਕੰਮ ਕਰ ਰਿਹਾ।
सबको देखना पड़ता है।
ਪਤਾ ਜੀ ਮੈਨੂੰ, ਮੇਰੇ ਨਾਲ ਉੱਚੀ ਗੱਲ ਕਰਨ ਦੀ ਜ਼ਰੂਰਤ ਨਹੀਂ। ਤੁਹਾਡਾ ਮੇਰਾ ਸੰਗ ਤੁਹਾਡੇ ਤੋਂ ਵੱਡਾ ਹੈ। ਆਪਦੀ ਜੌਬ ਕਰੋ। ਆਪ ਵਿਚਾਰੇ ਸਾਰੇ ਇੰਨੇ ਲੋਕ ਇੱਥੇ ਕਦ ਦੇ ਬੈਠੇ ਆ।
बुलवा दो।
ਖੁਲਵਾ ਲਓ, ਤੁਹਾਡੀ ਡਿਊਟੀ ਹੈ, ਮੇਰੀ ਡਿਊਟੀ ਹੈ ਇਹ। ਚਾਬੀ ਨਹੀਂ ਪਾਸ ਹੈ, ਹੰਕਾਰ ਤੁਹਾਡੇ ਤੇ ਬੋਲਦਾ। ਪੈਸੇ ਲੈ ਕੇ ਤੁਸੀਂ ਸਰਕਾਰੀ ਤਨਖਾਹ, ਇਹ ਸਵੇਰੇ ਉੱਠ ਕੇ ਚਾਹ ਪੀਂਦੇ ਆ ਨਾ, ਉਹ ਤੇ ਟੈਕਸ ਜਾਂਦਾ, ਉਹ ਤਨਖਾਹ ਲੈ ਜਾਓ ਤੁਸੀਂ। ਆਹ ਟੈਕਸ ਦਿੰਦੇ ਹੋ, ਫਿਰ ਆਹ ਤਨਖਾਹ ਦਾ ਆਹ ਵਰਤਦੇ ਹੋ ਤੁਸੀਂ। ਸਿਵਲ ਹਸਪਤਾਲ ਇਦਾਂ ਟ੍ਰੀਟ ਕਰੋਗੇ ਲੋਕਾਂ ਨਾਲ? ਉੱਤੋਂ ਜੇ ਉਹ ਗੱਲ ਕਰ ਰਿਹਾ ਤਾਂ ਉੱਚੀ ਹੰਕਾਰ ਕੇ ਬੋਲਦੇ ਹੋ ਤੁਸੀਂ। ਵਾਹਵਾ ਤੁਹਾਡਾ ਸ਼ੋਸ਼ਾ ਫੜਿਆ ਤੁਹਾਡਾ।
Do you understand?
ਜੀ।
Stop this. 9:30 ही तो हो रहा है ना? क्या हो गया उसमें?
9 ਵਜੇ ਦਾ ਟਾਈਮ ਹੈ।
सारे सरकारी ऑफिसेज में सब आ जाते हैं 9 बजे। आपने बाकी ऑफिसेज चेक कर लिए? म्युनिसिपल कमीशन चेक कर लिया? बाकी बाकी सब जगह चेक कर लिया आपने? It's just 9:30. What is your problem?
Time ਕਿੰਨਾ ਜੀ ਆਉਣ ਦਾ?
It's just 9:30.
Time ਕਿੰਨੇ ਵਜੇ ਦਾ ਆਉਂਦਾ ਜੀ?
बाकी सरकारी दफ्तर खुल गए? आपने बाकी चेक कर लिए?
ਸਾਰੇ ਚੈੱਕ ਕਰ ਲਏ ਜੀ।
डॉक्टरों पे बात करने से पहले आपने बाकी चेक कर लिए? ये समझ आई आपको बात? समझ आता है हिंदी?
ਨਹੀਂ, ਮੈਨੂੰ ਸਮਝ ਨਹੀਂ ਆਉਂਦੀ ਹਿੰਦੀ ਜੀ, punjabi ਸਮਝ ਆਉਂਦੀ ਹੈ।
15 ਮਿੰਟ ਜੇ ਤੁਸੀਂ ਆਪ ਆਦਾ 1 ਰੁਪਈਆ ਘੱਟ ਹੋਵੇ ਜੀ, ਬੱਸ ਚੋਂ ਉਤਾਰ ਦਿੰਦੇ ਆ। ਹਾਂਜੀ।
सारे सरकारी मुलाजिम 9 बजे
ਨਾ, ਇਹ ਅੱਜ ਉਹਦੀ ਜੋ ਤੁਹਾਡੇ ਡਿਊਟੀ ਉਹ ਕਰ ਰਿਹਾ, ਆਪਦਾ ਕੰਮ ਕਰ ਰਿਹਾ।
सबको देखना पड़ता है।
ਪਤਾ ਜੀ ਮੈਨੂੰ, ਮੇਰੇ ਨਾਲ ਉੱਚੀ ਗੱਲ ਕਰਨ ਦੀ ਜ਼ਰੂਰਤ ਨਹੀਂ। ਤੁਹਾਡਾ ਮੇਰਾ ਸੰਗ ਤੁਹਾਡੇ ਤੋਂ ਵੱਡਾ ਹੈ। ਆਪਦੀ ਜੌਬ ਕਰੋ। ਆਪ ਵਿਚਾਰੇ ਸਾਰੇ ਇੰਨੇ ਲੋਕ ਇੱਥੇ ਕਦ ਦੇ ਬੈਠੇ ਆ।
बुलवा दो।
ਖੁਲਵਾ ਲਓ, ਤੁਹਾਡੀ ਡਿਊਟੀ ਹੈ, ਮੇਰੀ ਡਿਊਟੀ ਹੈ ਇਹ। ਚਾਬੀ ਨਹੀਂ ਪਾਸ ਹੈ, ਹੰਕਾਰ ਤੁਹਾਡੇ ਤੇ ਬੋਲਦਾ। ਪੈਸੇ ਲੈ ਕੇ ਤੁਸੀਂ ਸਰਕਾਰੀ ਤਨਖਾਹ, ਇਹ ਸਵੇਰੇ ਉੱਠ ਕੇ ਚਾਹ ਪੀਂਦੇ ਆ ਨਾ, ਉਹ ਤੇ ਟੈਕਸ ਜਾਂਦਾ, ਉਹ ਤਨਖਾਹ ਲੈ ਜਾਓ ਤੁਸੀਂ। ਆਹ ਟੈਕਸ ਦਿੰਦੇ ਹੋ, ਫਿਰ ਆਹ ਤਨਖਾਹ ਦਾ ਆਹ ਵਰਤਦੇ ਹੋ ਤੁਸੀਂ। ਸਿਵਲ ਹਸਪਤਾਲ ਇਦਾਂ ਟ੍ਰੀਟ ਕਰੋਗੇ ਲੋਕਾਂ ਨਾਲ? ਉੱਤੋਂ ਜੇ ਉਹ ਗੱਲ ਕਰ ਰਿਹਾ ਤਾਂ ਉੱਚੀ ਹੰਕਾਰ ਕੇ ਬੋਲਦੇ ਹੋ ਤੁਸੀਂ। ਵਾਹਵਾ ਤੁਹਾਡਾ ਸ਼ੋਸ਼ਾ ਫੜਿਆ ਤੁਹਾਡਾ।